ਹੈਲੋ ਗਾਇਸ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ।
ਠੀਕ
ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਪੁਰਬ ਦਿਹਾੜਾ ਹੈ। ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਅਸੀਂ ਸਾਡੇ ਨੀਅਰ ਹੀ ਗੁਰਦੁਆਰਾ ਬਾਉਲੀ ਸਾਹਿਬ ਨਡਾਲੇ ਵਿਖੇ, ਜਿੱਥੇ ਅਸੀਂ ਅੱਜ ਪਰਿਵਾਰ ਸਮੇਤ ਮਾਮਾ ਮਾਮੀ ਸਾਰੇ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਬਾਕੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਸਾਰਾ। ਨੀਅਰ ਹੀ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਡੇ ਬਾਉਲੀ ਸਾਹਿਬ ਨਡਾਲਾ। ਹਾਂਜੀ, ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਅਸੀਂ ਆ ਗਏ ਹਾਂ।
ਅਸੀਂ ਜਦੋਂ ਸਾਦੀ ਬਾਣੀ ਵੇਖਦੇ ਹਾਂ, ਹੁਣ ਵੀ ਪਾਵਨ ਬਚਨ ਆਇਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤਾ ਹੋਇਆ, ਪਰ ਅਖੀਰ ਤੇ ਸਮਝਾਉਣ ਦੀ ਕੋਸ਼ਿਸ਼ ਕਰਨੀ, ਪਰ ਕੋਈ ਗੱਲ ਨੂੰ ਸਮਝਦੇ ਨਹੀਂ।
ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਛੇਵੀਂ। ਡੈਕੋਰੇਸ਼ਨ ਕੀਤੀ ਗਈ ਗੁਰਦੁਆਰਾ ਸਾਹਿਬ।
ਇੱਕ ਦਿਨ ਮਾਤਾ ਗੰਗਾ ਜੀ ਨੇ ਕੇਸ਼ੀ ਇਸ਼ਨਾਨ ਕੀਤਾ ਤੇ ਆਪਣੇ ਘਰ ਰੱਖਿਆ ਸੀ, ਦੀਵਾਰਾਂ ਬਾਹਰ ਪਾਈਆਂ। ਹੁਣ ਇੱਕ ਦਿਨ ਜਦੋਂ ਮਾਤਾ ਗੰਗਾ ਜੀ ਨੇ ਕੇਸ ਹਰੇ ਕੀਤੇ ਭਾਵ ਕੇ ਕੇਸ਼ੀ ਇਸ਼ਨਾਨ ਕੀਤਾ ਤੇ ਇਹ ਕਿ ਜਿਸ ਭੈਣ ਦਾ, ਜਿਸ ਬੀਬੀ ਦਾ ਕੋਈ ਬੱਚਾ ਨਾ ਹੋਵੇ ਤੇ ਜਿਹੜੀਆਂ ਬੱਚਿਆਂ ਵਾਲੀਆਂ ਔਰਤਾਂ ਨੇ ਅੱਜ ਨੇ ਜੋ ਇਹ ਬਚਨ ਕਹੇ, ਮਾਤਾ ਗੰਗਾ ਜੀ ਨੂੰ ਫਿਰ ਅੰਦਰ ਬਹੁਤ ਜ਼ਿਆਦੀ ਜਿਹੜੀ ਹੀਣ ਭਾਵਨਾ ਵੀ ਮਹਿਸੂਸ ਹੋਈ ਔਰ ਉਹਦੇ ਵਿੱਚ ਕਾਬਲ ਵਾਲੇ ਪਾਸੇ ਤੋਂ ਸੰਗਤਾਂ ਆਈਆਂ। ਕਵੀ ਸੰਤੋਖ ਸਿੰਘ ਜੀ ਨੇ ਇਸ ਘਟਨਾ ਦਾ ਜ਼ਿਕਰ ਕੀਤਾ ਹੈ। ਔਰ ਜਿਸ ਵੇਲੇ ਸੰਗਤਾਂ ਆਈਆਂ ਤੇ ਕਹਿਣ ਲੱਗੀਆਂ ਕਿ ਪਾਤਸ਼ਾਹ, ਆਹ ਜਿਹੜੀ ਆਉਣਾ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਸੀ। ਹੁਣ ਇਦਾਂ ਹੀ ਜਦੋਂ ਇਹ ਵਸਤੂਆਂ ਘਰ ਦੇ ਵਿੱਚ ਆਈਆਂ ਤੇ ਆਮ ਤੌਰ ਤੇ ਅੱਜ ਦੇ ਜਦੋਂ ਉਹ ਰਿਵਾਜ ਨਹੀਂ ਰਹਿ ਗਿਆ, ਕਿਉਂਕਿ ਹੁਣ ਇਹ ਦੇਖਦੇ ਆਏ ਆ ਵੀ ਵਿੱਚ ਬੀਬੀਆਂ ਦੇ ਸੰਦੂਕ ਦੀ ਛੱਤ ਦੇ ਪਾਸ ਕੇ ਤਾਂ ਕਿ ਜਿਹੜਾ ਸਲਾਵਾ ਹੈ ਇਹਨਾਂ ਕੱਪੜਿਆਂ ਪਰ ਇਦਾਂ ਦੁਸ਼ਾਲੇ ਜਿਹੜੇ ਸੀ ਇਹ ਪਾਏ ਹੋਏ ਸਨ ਸੁੱਕਣੇ, ਕੁਝ ਵਿਹੜੇ ਦੇ ਵਿੱਚ ਤੇ ਕੁਝ ਮਕਾਨ ਦੀ ਛੱਤ ਤੇ। ਤੇ ਇਧਰੋਂ ਕਰਮੋਂ ਦੀ ਜਿਹੜੀ ਨੌਕਰਾਣੀ ਸੀ, ਜਿਹਨੂੰ ਭਾਵ ਕਿ ਗੋਲੀ ਆਖਿਆ ਜਾਂਦਾ ਸੀ, ਅੱਜ ਅਸੀਂ ਨੌਕਰਾਣੀ ਜਾਂ ਸਰਵੈਂਟ ਆਖਦੇ ਨੇ, ਮੇਡ ਸਰਵੈਂਟ। ਔਰ ਉਸ ਵਕਤ ਪ੍ਰਕਾਸ਼ ਹੋਇਆ। ਅੱਜ ਅਸੀਂ ਵਧੀਆ ਸੁਧੀਆਂ ਦੇ ਹਿਸਾਬ ਦੇ ਨਾਲ ਬਿਕਰਮੀ ਕੈਲੰਡਰ ਦੇ ਹਿਸਾਬ ਨਾਲ ਮਨਾਉਂਦੇ ਹਾਂ, ਇਸ ਕਰਕੇ ਕੁਝ ਫਰਕ ਪੈ ਜਾਂਦਾ ਇਤਨਾ ਦਾ।
ਮੇਰੀ ਕਲਾਸ 'ਚ ਇੱਕ ਮੁੰਡਾ ਸੀ।
ਪਰ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਇੱਕੀ ਹਾੜ ਪੰਜ ਜੁਲਾਈ ਨੂੰ ਆਉਂਦਾ ਸੀ ਤੇ ਪੰਜ ਜੁਲਾਈ ਨੂੰ ਦਿਹਾੜਾ ਮਨਾਇਆ ਜਾਂਦਾ ਸੀ। ਪਰ ਕੁਝ ਵਿਪਰਵਾਦੀ ਸੋਚ ਵਾਲਿਆਂ ਨੇ ਫਿਰ ਉਸ ਕੈਲੰਡਰ ਨੂੰ ਬੰਦ ਕਰਵਾ ਦਿੱਤਾ ਕੁਝ ਸਾਲਾਂ ਉਪਰੰਤ। ਸੋ ਰਹੋ ਵਿਚਾਰ। ਸੋ ਜਿਸ ਵੇਲੇ ਇਹ ਸਤਿਗੁਰੂ ਸਾਹਿਬ ਜੀ ਦਾ ਆਏ ਦਾ ਦਿਨ ਆਇਆ ਤੇ ਉਸ ਵਕਤ ਇਹ ਪ੍ਰਕਾਸ਼ ਹੋਇਆ। ਜਿਸ ਵੇਲੇ ਪ੍ਰਕਾਸ਼ ਹੋਣਾ ਸੀ ਉਸ ਸਮੇਂ ਲਾਹੌਰ ਦੇ ਵਿੱਚ ਕਾਲ ਪੈ ਗਿਆ। ਹੁਣ ਜਿਹੜੇ ਅਕਬਰ ਦੀਆਂ ਫੌਜਾਂ ਸਭ ਅੰਦਰ ਵੜ ਗਈਆਂ। ਸਰਕਾਰੀ ਨਿਜ਼ਾਮ ਅੱਜ ਵੀ ਦੇਖਦੇ, ਪਿੱਛੇ ਕਰੋਨਾ ਕਾਲ ਦਾ ਸਮਾਂ ਆਇਆ, ਸਰਕਾਰਾਂ ਵੀ ਹੱਥ ਖੜ ਖੜ ਖੜੀਆਂ ਕਰ ਗਈਆਂ। ਵੱਡੇ ਵੱਡੇ ਜਿਹੜੇ ਡੇਰੇਦਾਰ ਪੰਜਾਬ ਦੀ ਧਰਤੀ ਤੇ ਸਿੱਖੀ ਨੂੰ ਖੋਰਾ ਲਾਉਣ ਵਾਸਤੇ ਭੇਜੇ ਗਏ ਨੇ, ਕੋਈ ਬਾਹਰ ਨਹੀਂ ਆਇਆ, ਸਾਰੇ ਲੁੱਕ ਕੇ ਬੈਠ ਗਏ। ਕੌਣ ਸਾਹਮਣੇ ਆਇਆ? ਫਿਰ ਇਹ ਗੁਰੂ ਦਾ ਖਾਲਸਾ, ਇਹ ਸਿੱਖ ਸੰਗਤਾਂ ਆਈਆਂ ਜਿਨ੍ਹਾਂ ਨੇ ਬੈਠ ਕੇ ਥਾਂ ਥਾਂ ਦੇ ਉੱਤੇ ਲੰਗਰ ਲਾ ਦਿੱਤੇ, ਕਰੋਨਾ ਦੀ ਪਰਵਾਹ ਨਹੀਂ ਕੀਤੀ। ਇਸੇ ਤਰ੍ਹਾਂ ਕਾਹਲ ਪੀੜਤਾਂ ਦੀ ਮਦਦ ਵਾਸਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਜਦ ਸੱਦਾ ਆਇਆ, ਕਿਉਂਕਿ ਅਕਬਰ ਵੀ ਹੱਥ ਖੜੇ ਕਰ ਚੁੱਕਿਆ ਸੀ ਉਸ ਵਕਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਾਹੌਰ ਵੀ ਜਾਣਾ ਸੀ, ਪਰ ਦੂਸਰੇ ਪਾਸੇ ਸਤਿਗੁਰੂ ਸਾਹਿਬ ਜੀ ਦੇ ਆਉਣ ਦਾ ਸਮਾਂ ਵੀ ਨਜ਼ਦੀਕ ਆ ਚੁੱਕਾ ਸੀ।
ਜਾ ਮਿਲਿਆ ਮਿਲਿਆ ਜਾ ਕੇ ਉਹਨੂੰ ਜਾ।
ਜਿਸ ਵੇਲੇ ਸਮਾਂ ਨਜ਼ਦੀਕ ਆ ਗਿਆ, ਉਸ ਵਕਤ ਫਿਰ ਸਤਿਗੁਰੂ ਸਾਹਿਬ ਜੀ ਨੇ ਵੇਖਿਆ ਕਿ ਪ੍ਰਿਥੀ ਚੰਦ ਬਹੁਤ ਵਿਰੋਧ ਕਰ ਰਿਹਾ ਹੈ, ਪਰਿਵਾਰ ਨੂੰ ਸੁੰਨਾ ਛੱਡ ਕੇ ਵੀ ਜਾਣਾ ਠੀਕ ਨਹੀਂ। ਉਸ ਨੇ ਨਗਰ ਚੁਣਿਆ ਵਡਾਲੀ, ਭਾਈ ਹਿੰਮੇ ਚੌਧਰੀ ਦੀ ਹਵੇਲੀ। ਔਰ ਇਸ ਨਗਰ ਨੂੰ, ਕਿਉਂਕਿ ਉਸ ਸਮੇਂ ਇਹ ਨਗਰ ਅੰਮ੍ਰਿਤਸਰ ਕਸਬੇ ਤੋਂ ਬਹੁਤ ਦੂਰ ਸੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਜਿਹੜੇ ਅਸੀਂ ਆਹ ਬਾਰਾਂ ਦਰਵਾਜ਼ੇ ਵੇਖਦੇ ਆ ਨਾ, ਜਦੋਂ ਅਸੀਂ ਜਾਈਏ ਤੇ ਇੱਕ ਬਾਹਰ-ਬਾਰ ਇੱਕ ਹਾਲ ਬਾਜ਼ਾਰ ਦੇ ਬਾਹਰ-ਬਾਰ ਇੱਕ ਰਿੰਗ ਰੋਡ ਬਣਿਆ ਹੋਇਆ ਹੈ। ਇਹਦੇ ਅੰਦਰ ਬਾਰਾਂ ਦਰਵਾਜ਼ੇ ਨੇ। ਤੇਰ੍ਹਵਾਂ ਦਰਵਾਜ਼ਾ ਜਿਹੜਾ ਹੈ ਉਹ ਅੰਗਰੇਜ਼ਾਂ ਨੇ ਹਾਲ ਗੇਟ ਕੱਢਿਆ ਸੀ, ਬਾਕੀ ਬਾਰਾਂ ਦਰਵਾਜ਼ੇ ਨੇ। ਜਦੋਂ ਅਸੀਂ ਰਾਮਬਾਗ ਤੋਂ ਲੈ ਕੇ ਹਾਥੀ ਗੇਟ ਤੱਕ ਇਹ ਸਾਰੇ ਦੇਖਦੇ ਹਾਂ, ਜਿਨ੍ਹਾਂ ਦੇ ਵਿੱਚ ਰਾਮਬਾਗ ਗੇਟ ਹੈ ਔਰ ਮਹਾਂ ਸਿੰਘ ਗੇਟ ਹੈ, ਘਿਓ ਮੰਡੀ ਗੇਟ ਹੈ, ਸੁਲਤਾਨਵਿੰਡ ਦਾ ਗੇਟ ਹੈ, ਗਿਲਵਾੜੀ, ਚਾਟੀਵਿੰਡ ਦਰਵਾਜ਼ਾ, ਭਗਤਾਂ ਵਾਲਾ, ਖਜ਼ਾਨਾ ਵਾਲਾ, ਉਹਦਾ ਨਾਚ ਕਰਵਾਉਂਦੇ ਨੇ। ਇਸੇ ਤਰੀਕੇ ਦੇ ਨਾਲ ਉਸ ਵਕਤ ਫਿਰ ਇਹ ਜਿਹੜਾ ਸਪੇਰਾ ਸੀ ਇਹਨੂੰ ਖਰੀਦਿਆ ਗਿਆ। ਕਹਿਣ ਲੱਗਾ ਕਿ ਤੂੰ ਬਾਕੀ ਨਾਗਾਂ ਦੇ ਨਾਲ ਇੱਕ ਜ਼ਹਿਰੀਲਾ ਨਾਗ ਲੈ ਕੇ ਜਾ ਤੇ ਵਡਾਲੀ ਨਗਰ ਵਿਖੇ ਮੇਰੇ ਭਰਾ ਦੇ ਘਰ ਵਿੱਚ ਜਾਣਾ, ਜਿੱਥੇ ਉਹ ਰਿਹਾਇਸ਼ ਰੱਖੀ ਹੋਈ ਹੈ, ਉੱਥੇ ਤੁਸਾਂ ਨੇ ਜਾਣਾ ਹੈ। ਤੇ ਜਦੋਂ ਮੇਰੇ ਭਤੀਜੇ ਦੇ ਪਾਸ ਆਵੇ, ਕਿਉਂਕਿ ਕੁਝ ਮਹੀਨੇ ਬਾਅਦ ਦੀ ਇਹ ਗੱਲ ਹੈ, ਉਸ ਵੇਲੇ ਸਤਿਗੁਰੂ ਸਾਹਿਬ ਜੀ ਬੈਠਣ ਲੱਗ ਪਏ ਸਨ, ਥੋੜ੍ਹਾ ਜਿਹਾ ਰਿੜਦੇ ਵੀ ਸਨ ਔਰ ਕਹਿਣ ਲੱਗੇ ਕਿ ਤੁਸੀਂ ਉੱਥੇ ਜ਼ਹਿਰੀਲਾ ਨਾਗ ਨੇੜੇ ਛੱਡਣਾ ਹੈ ਤੇ ਉਹ ਡੰਗ ਮਾਰੇਗਾ, ਪਤਾ ਵੀ ਨਹੀਂ ਲੱਗੇਗਾ, ਮੇਰੇ ਤੇ ਇਹ ਸਾਰਾ ਉਦਰ ਵੀ ਨਹੀਂ ਆਏਗਾ। ਪਰ ਜਦੋਂ ਉਸ ਸਪੇਰੇ ਨੇ ਜਾ ਕੇ ਛੱਡਿਆ ਨਾ, ਤੇ ਉਸ ਵਕਤ ਇਹ ਸਿਰੀ ਨੂੰ ਪਕੜਿਆ ਤੇ ਸਿਗਰੀ ਨੂੰ ਪਕੜ ਕੇ ਕਸਾਉਂਦੇ ਹੋਏ ਉਸ ਨੂੰ ਇੰਨਾ ਜ਼ੋਰ ਦੀ ਮਲਿਆ ਬਾਲ ਅਵਸਥਾ ਦੇ ਵਿੱਚ ਹੀ ਉਹ ਸੱਪ ਨੂੰ, ਕਿ ਸੱਪ ਨੂੰ ਜ਼ਹਿਰੀਲੇ ਨੂੰ ਉਹਨਾਂ ਨੇ ਉਹਦਾ ਉਧਾਰ ਕਰ ਦਿੱਤਾ, ਖਤਮ ਕਰ ਦਿੱਤਾ। ਔਰ ਜਦੋਂ ਉਹ ਸੱਪ ਨੂੰ ਖਤਮ ਕਰ ਦਿੱਤਾ, ਸਪੇਰੇ ਦਾ ਪਾਜ ਉਘੜ ਗਿਆ, ਸਪੇਰੇ ਨੇ ਸਾਰੀ ਗੱਲ ਦੱਸ ਦਿੱਤੀ। ਹੁਣ ਤਿੰਨ ਕੁ ਸਾਲ ਸਤਿਗੁਰੂ ਸਾਹਿਬ ਜੀ ਵਡਾਲੀ ਦੀ ਧਰਤੀ ਦੇ ਉੱਤੇ ਇਹਨਾਂ ਦਾ ਪਾਲਣ ਪੋਸ਼ਣ ਹੋਇਆ।
ਫਿਰ ਅੰਮ੍ਰਿਤਸਰ ਲੈ ਆਂਦਾ। ਜਿਸ ਵੇਲੇ ਅੰਮ੍ਰਿਤਸਰ ਲੈ ਆਂਦਾ ਤੇ ਇੱਥੇ ਵੀ ਪ੍ਰਿਥੀ ਚੰਦ ਹੁਣ ਸੋਚਣ ਲੱਗ ਪਿਆ, ਕਹਿੰਦੇ ਪਹਿਲਾਂ ਤਾਂ ਤਿੰਨ ਚਾਰ ਮੀਲ ਦੂਰੀ ਤੇ ਜਾਣਾ ਪੈਂਦਾ ਸੀ, ਹੁਣ ਤਾਂ ਮੇਰੇ ਗੁਆਂਢ ਵਿੱਚ ਆ ਗਏ ਨੇ, ਹੁਣ ਤਾਂ ਮੈਨੂੰ ਇਸ ਬਾਲਕ ਨੂੰ ਖਤਮ ਕਰਵਾਉਣਾ ਸੌਖਾ ਹੋਏਗਾ। ਹੁਣ ਇਹ ਵਿਉਂਤ ਕੀ ਸੋਚੀ ਕਿ ਜਿਹੜਾ ਗੁਰੂ ਸਾਹਿਬ ਜੀ ਦਾ ਖੜਾਵਾ ਸੀ ਬ੍ਰਾਹਮਣ, ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ, ਗੁਰੂ ਅਰਜਨ ਦੇਵ ਜੀ ਦੇ ਘਰ ਦੇ ਵਿੱਚ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਵੀ ਕਰਦਾ ਸੀ, ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਖਿਡਾਉਂਦਾ ਸੀ। ਉਸ ਵੇਲੇ ਤੱਕ ਸਤਿਗੁਰੂ ਸਾਹਿਬ ਜੀ ਦੇ ਉਸ ਬ੍ਰਾਹਮਣ ਨੂੰ ਪ੍ਰਿਥੀ ਚੰਦ ਨੇ ਫਿਰ ਲਾਲਚ ਦੇ ਕੇ ਖਰੀਦਿਆ, ਕਹਿਣ ਲੱਗਾ ਮੇਰੇ ਭਤੀਜੇ ਨੂੰ ਖਤਮ ਕਰ ਦੇ। ਬ੍ਰਾਹਮਣ ਆਇਆ, ਬਾਹੋਂ ਪਕੜਿਆ, ਉੱਪਰ ਚੁਬਾਰੇ ਦੇ ਵਿੱਚ ਲੈ ਗਿਆ ਔਰ ਦਹੀਂ ਪਿਲਾਉਣ ਦੀ ਕੋਸ਼ਿਸ਼ ਕਰਦਾ, ਦਹੀਂ ਦੇ ਵਿੱਚ ਜ਼ਹਿਰ ਮਿਲਾਇਆ ਹੋਇਆ। ਜਦੋਂ ਦਹੀਂ ਵਿੱਚ ਜ਼ਹਿਰ ਮਿਲਾਇਆ ਤੇ ਉਸ ਵਕਤ ਬਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਹੀਂ ਪੀਂਦੇ, ਪਰ ਛੋਟਾ ਸਰੀਰ ਹੈ, ਕਮਜ਼ੋਰ ਅੰਗ ਨੇ, ਉਹ ਘੁੱਟ ਕੇ ਬਾਹੋਂ ਪਕੜਿਆ ਹੋਇਆ ਬ੍ਰਾਹਮਣ ਨੇ ਪਿਲਾਉਣ ਦਾ ਯਤਨ ਕਰਦਾ ਹੈ, ਘੂਰਦਾ ਹੈ ਅੱਖਾਂ ਕੱਢ ਕੇ, ਪਰ ਸਤਿਗੁਰੂ ਸਾਹਿਬ ਜੀ ਉੱਚੀ ਉੱਚੀ ਰੋਣਾ ਆਰੰਭ ਕਰ ਦਿੰਦੇ ਨੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਹੇਠਾਂ ਨੇ, ਪਰਿਵਾਰ ਸਾਰਾ ਹੇਠਾਂ ਬੈਠਾ ਹੋਇਆ। ਜਦੋਂ ਆਵਾਜ਼ ਸੁਣੀ ਤੇ ਸਤਿਗੁਰੂ ਸਾਹਿਬ ਜੀ ਉੱਪਰ ਗਏ, ਕਹਿੰਦੇ ਕੀ ਕਾਰਨ ਹੈ? ਕਹਿਣ ਲੱਗੇ ਸਤਿਗੁਰੂ ਸਾਹਿਬ ਜੀ ਇਹ ਬਾਲ ਹਰਗੋਬਿੰਦ ਦੁੱਧ ਦਹੀਂ ਨਹੀਂ ਪੀਂਦਾ। ਔਰ ਜਦੋਂ ਇਹ ਬਾਰ-ਬਾਰ ਕਹਿੰਦੇ ਨੇ ਪੀ ਲਓ, ਨਹੀਂ ਪੀਂਦਾ, ਤਾਂ ਫਿਰ ਸਤਿਗੁਰੂ ਸਾਹਿਬ ਜੀ ਕਹਿੰਦੇ ਕੋਈ ਗੱਲ ਨਹੀਂ, ਹੇਠਾਂ ਲੈ ਆ। ਜਦੋਂ ਹੇਠਾਂ ਲੈ ਕੇ ਆਏ ਤੇ ਕਵੀ ਸੰਤੋਖ ਸਿੰਘ ਜੀ ਜ਼ਿਕਰ ਕੀਤਾ, ਕਹਿੰਦੇ ਸਤਿਗੁਰੂ ਸਾਹਿਬ ਜੀ ਦੇ ਪਾਸ ਇੱਕ ਕੂਕਰ ਹੁੰਦਾ ਸੀ, ਭਾਵ ਕੁੱਤਾ ਹੁੰਦਾ ਸੀ। ਸਤਿਗੁਰੂ ਸਾਹਿਬ ਜੀ ਨੇ ਇਸ਼ਾਰਾ ਕੀਤਾ ਉਸ ਕੁੱਤੇ ਨੂੰ ਕਿ ਦਹੀਂ ਖਾ। ਜਦੋਂ ਉਹ ਨਹੀਂ ਖਾਂਦਾ ਵੇਖਦਾ ਹੈ ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਕੋਈ ਗੱਲ ਨਹੀਂ, ਜੇ ਇੱਥੇ ਸਾਡਾ ਵਿਛੋੜਾ ਨਹੀਂ ਨਾ ਪਿਆ ਤੇ ਪ੍ਰਮਾਤਮਾ ਦੀ ਦਰਗਾਹ ਵਿੱਚ ਵੀ ਸਾਡਾ ਵਿਛੋੜਾ ਨਹੀਂ ਪਏਗਾ, ਕੋਈ ਗੱਲ ਨਹੀਂ। ਇਸ਼ਾਰਾ ਕੀਤਾ ਸਮਝਾਉਣ ਖਾਤਰ। ਕਹਿੰਦੇ ਉਹ ਕੁੱਤੇ ਨੇ ਜਦੋਂ ਦਹੀਂ ਖਾਧਾ ਤੇ ਕੁੱਤਾ ਆਪਣੇ ਪ੍ਰਾਣ ਤੇ ਆ ਗਿਆ। ਹੁਣ ਇਹ ਸਾਰਾ ਕੁਝ ਵੇਖਿਆ ਤੇ ਬ੍ਰਾਹਮਣ ਦਾ ਪਾਜ ਉਗੜਿਆ, ਬ੍ਰਾਹਮਣ ਬੇਹੋਸ਼ ਹੋ ਕੇ ਡਿੱਗ ਪਿਆ। ਤਲੀਆਂ ਝੱਸ ਕੇ ਹੋਸ਼ ਵਿੱਚ ਲਿਆਂਦਾ ਹੈ ਤੇ ਹੋਸ਼ ਵਿੱਚ ਲਿਆਂਦਾ ਤੇ ਉਸ ਵੇਲੇ ਸਾਰੀ ਕਰਤੂਤ ਪ੍ਰਿਥੀ ਚੰਦ ਦੀ ਦੱਸ ਦਿੱਤੀ। ਔਰ ਜਿਸ ਵੇਲੇ ਕਰਤੂਤ ਦੱਸੀ ਇਹ ਤੇ ਫਿਰ ਉਹਨੂੰ ਐਸਾ ਦਰਦ ਉੱਠਿਆ ਪੇਟ ਦੇ ਅੰਦਰ ਕਿ ਜਿਹਦੇ ਨਾਲ ਉਹ ਬ੍ਰਾਹਮਣ ਮਰ ਗਿਆ। ਸਤਿਗੁਰੂ ਸਾਹਿਬ ਜੀ ਨੇ ਬਿਲਾਵਲ ਰਾਗ ਦੇ ਅੰਦਰ ਸ਼ਬਦ ਉਚਾਰਨ ਕੀਤਾ, ਲੇਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਔਰ ਜਦੋਂ ਉਹ ਸੂਲ ਐਸਾ ਉੱਠਿਆ ਜਿਹਦੇ ਨਾਲ ਬ੍ਰਾਹਮਣ ਮਰ ਗਿਆ, ਇਹ ਵੀ ਪਾਜ ਉਗੜ ਗਿਆ। ਪ੍ਰਿਥੀ ਚੰਦ ਨੇ ਫਿਰ ਵੀ ਹੌਸਲਾ ਨਹੀਂ ਹਾਰਿਆ। ਫਿਰ ਹੁਣ ਚੌਥੀ ਕੋਸ਼ਿਸ਼ ਕਰਦਾ ਹੈ, ਜਦੋਂ ਸਤਿਗੁਰੂ ਬਾਲ ਗੁਰੂ ਹਰ
ਹਾਂਜੀ ਗਾਇਸ, ਛਕ ਕੇ ਹੁਣ ਪ੍ਰਸ਼ਾਦਾ ਅਸੀਂ ਹੋ ਗਏ ਹਾਂ ਫ੍ਰੀ।